ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਆਉਣ ਵਾਲੇ ਦਿਨਾਂ ਵਿੱਚ ਕਿਸਾਨ ਵੀਰਾਂ ਨੇ ਜਿਹੜਾ ਝੋਨੇ ਦਾ ਕੱਦੂ ਕਰਨਾ ਹੈ ਤੇ ਹੁਣ ਪੁੱਛ ਰਿਹਾ ਬਈ ਅਸੀਂ ਖੇਤ ਦੇ ਵਿੱਚ ਡੀ ਏ ਪੀ ਪਾਈਏ, ਐਨ ਪੀ ਕੇ ਪਾਈਏ ਬਾਰਾਂ ਬੱਤੀ ਸੋਲਾਂ ਜਾਂ ਫਿਰ ਸਿੰਗਲ ਸੁਪਰ ਫਾਸਫੇਟ ਪਾਈਏ, ਚਿੱਕੜ 'ਚ ਪਾਈਏ ਜਾਂ ਸੁੱਕੇ 'ਚ ਪਾਈਏ, ਕਿਹੜੀ ਖਾਦ ਦਾ ਸਾਨੂੰ ਜਿਹੜਾ ਜ਼ਿਆਦਾ ਫਾਇਦਾ ਦੇਖਣ ਨੂੰ ਮਿਲੇਗਾ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਕਿਸਾਨ ਭਰਾ, ਜੇਕਰ ਇਹਨਾਂ ਖਾਦਾਂ ਦੀ ਗੱਲ ਕਰੀਏ, ਚਾਹੇ ਬਾਰਾਂ ਬੱਤੀ ਸੋਲਾਂ ਵਾ, ਚਾਹੇ ਡੀ ਏ ਪੀ ਆ, ਚਾਹੇ ਸਿੰਗਲ ਸੁਪਰ ਫਾਸਫੇਟ ਆ, ਤਿੰਨਾਂ ਖਾਦਾਂ ਦੇ ਆਪੋ ਆਪਣੀ ਜਗ੍ਹਾ 'ਤੇ ਫਾਇਦੇ ਦੇਖਣ ਨੂੰ ਮਿਲ ਜਾਂਦੇ ਆ। ਇਹ ਨਹੀਂ ਵੀ ਕਿਸੇ ਖਾਦ ਦਾ ਆਪਾਂ ਨੂੰ ਫਾਇਦਾ ਨਹੀਂ ਮਿਲਦਾ, ਪਰ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਕੰਡੀਸ਼ਨ, ਆਪਣਾ ਖੇਤ ਦਾ ਪਾਣੀ ਅਤੇ ਆਪਣੀ ਖੇਤ ਦੀ ਕੰਡੀਸ਼ਨ ਕਿੱਦਾਂ ਦੀ, ਉਹਦੇ ਹਿਸਾਬ ਨਾਲ ਜੇਕਰ ਆਪਾਂ ਇਹਨਾਂ ਖਾਦਾਂ ਦੀ ਚੋਣ ਕਰਾਂਗੇ ਤਾਂ ਆਪਾਂ ਨੂੰ ਜਿਹੜਾ ਫਾਇਦਾ ਜ਼ਿਆਦਾ ਦੇਖਣ ਨੂੰ ਮਿਲੂਗਾ। ਕਿਉਂਕਿ ਜੇਕਰ ਆਪਾਂ ਖਰਚ ਕਰਨਾ ਤਾਂ ਆਪਾਂ ਨੂੰ ਫਿਰ ਬਿਲਕੁਲ ਤਰੀਕੇ ਅਤੇ ਸਮਝਦਾਰੀ ਨਾਲ ਚੱਲਣਾ ਚਾਹੀਦਾ ਤਾਂ ਕਿ ਜਿਹੜਾ ਆਪਾਂ ਖਰਚਾ ਕੀਤਾ ਹੋਇਆ ਬਿਲਕੁਲ ਸਹੀ ਜਗ੍ਹਾ 'ਤੇ ਲੱਗੇ। ਸੋ ਵੈਸੇ ਤਾਂ ਆਪਾਂ ਕੋਈ ਵੀ ਖਾਦ ਕਿਸੇ ਵੀ ਖੇਤ ਦੇ ਵਿੱਚ ਪਾ ਸਕਦੇ ਹਾਂ, ਕੋਈ ਚੱਕਰ ਨਹੀਂ ਹੈਗਾ, ਪਰ ਡੀ ਏ ਪੀ ਹੋਵੇ, ਜਿੱਥੇ ਡੀ ਏ ਪੀ ਦੀ ਗੱਲ ਆਉਂਦੀ ਆ, ਯਾਨੀ ਕਿ ਫਾਸਫੋਰ ਤੱਤ ਦੀ ਜਾਂ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਦੀ, ਤਾਂ ਇਹ ਖਾਦਾਂ ਆਪਾਂ ਨੂੰ ਜਿੱਥੇ ਤਾਂ ਮਾੜਾ ਪਾਣੀ ਆ ਜਾਂ ਫਿਰ ਆਪਣੇ ਖੇਤ ਦੇ ਵਿੱਚ ਪਾਣੀ ਘੱਟ ਜੀਰਦਾ, ਜਿੱਥੇ ਜਾਲਾ ਖੇਤ ਦੇ ਵਿੱਚ ਜ਼ਿਆਦਾ ਵੱਝਦਾ ਪਹਿਲਾਂ ਹੀ, ਕਿਉਂਕਿ ਜੇਕਰ ਆਪਾਂ ਡੀ ਏ ਪੀ ਖਾਦ ਪਾ ਦਿੰਦੇ ਹਾਂ ਤਾਂ ਇਹ ਆਪਾਂ ਨੂੰ ਹੋਰ ਜਿਹੜਾ ਆਪਣੇ ਖੇਤ 'ਚ ਜਿਹੜਾ ਜਾਲਾ ਵੱਝਦਾ, ਉਹ ਜਿਹਦੇ ਕਰਕੇ ਆਪਣੇ ਖੇਤ ਦੇ ਵਿੱਚ ਬੂਝੇ ਆ, ਝੋਨੇ ਦੇ ਬੂਝੇ ਦੱਬੇ ਜਾਂਦੇ ਆ ਅਤੇ ਪਾਣੀ ਘੱਟ ਜੀਰਨ ਕਰਕੇ ਆਪਣੀ ਜਿਹੜੀ ਫ ਆਪਾਂ ਨੂੰ ਫਾਇਦਾ ਦੇਖਣ ਦੀ ਬਜਾਏ ਆਪ ਇਹਦਾ ਨੁਕਸਾਨ ਦੇਖਣ ਨੂੰ ਮਿਲ ਜਾਂਦਾ। ਜੇਕਰ ਤੁਹਾਨੂੰ ਇੱਦਾਂ ਦੀ ਦਿੱਕਤ ਲੱਗਦੀ ਆ ਤੇ ਆਪਾਂ ਨੂੰ ਉਹ ਉਸ ਜਗ੍ਹਾ 'ਤੇ ਉਹਨਾਂ ਖੇਤਾਂ ਦੇ ਵਿੱਚ ਸਿੰਗਲ ਸੁਪਰ ਫਾਸਫੇਟ ਪਾਉਣੀ ਚਾਹੀਦੀ ਹੈ। ਜੇਕਰ ਆਪਾਂ ਨੂੰ ਇੱਦਾਂ ਦੀ ਦਿੱਕਤ ਨਹੀਂ ਆਉਂਦੀ ਤੇ ਆਪਾਂ ਚਾਹੇ ਡੀ ਏ ਪੀ ਪਾ ਲਈਏ, ਚਾਹੇ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਪਾ ਲਈਏ। ਡੀ ਏ ਪੀ ਨਾਲੋਂ ਆਪਾਂ ਨੂੰ ਐਨ ਪੀ ਕੇ ਦੇ ਵਿੱਚ ਜ਼ਿਆਦਾ ਫਾਇਦਾ ਦੇਖਣ ਨੂੰ ਮਿਲ ਜਾਂਦਾ। ਇੱਕ ਤਾਂ ਆਪਾਂ ਨੂੰ ਮਿਲ ਆਸਾਨੀ ਨਾਲ ਜਾਣੀ ਐਨ ਪੀ ਕੇ ਬਾਰਾਂ ਬੱਤੀ ਸੋਲਾਂ, ਉਹਦੇ ਨਾਲ ਇੱਕ ਆਪਾਂ ਨੂੰ ਜਿਹੜਾ ਵੱਖਰਾ ਫਾਇਦਾ ਦੇਖਣ ਨੂੰ ਮਿਲ ਜਾਂਦਾ, ਇਹਦੇ ਵਿੱਚ ਆਪਾਂ ਨੂੰ ਪੋਟਾਸ ਤੱਤ ਮਿਲ ਜਾਂਦਾ। ਕਿਉਂਕਿ ਆਪਾਂ ਨੂੰ ਪਿਛਲੇ ਵੀ ਆਪਾਂ ਦੇਖਿਆ ਵੀ ਕਿਸਾਨ ਵੀਰਾਂ ਦੇ ਕਈ ਕਿਸਾਨ ਵੀਰ ਇਹ ਦੱਸ ਕਹਿ ਦਿੰਦੇ ਬਈ ਸਾਡੇ ਫਸਲ ਤਾਂ ਜਿਹੜੀ ਬਹੁਤ ਚੰਗੀ ਦੇਖਣ ਨੂੰ ਮਿਲਦੀ, ਪਰ ਝਾੜ 'ਤੇ ਜਾ ਕੇ ਮਰ ਜਾਂਦੀ ਆ। ਉਹਦਾ ਇਹੀ ਕਾਰਨ ਹੁੰਦਾ ਕਿ ਜ਼ਿਆਦਾਤਰ ਜਿਹੜੀਆਂ ਖੇਤਾਂ ਦੇ ਵਿੱਚ ਜਿਹੜੀ ਪੋਟਾਸ ਤੱਤ ਦੀ ਘਾਟ ਆਉਂਦੀ ਆ, ਤਾਂ ਜੇਕਰ ਆਪਾਂ ਉੱਥੇ ਆਪਾਂ ਨੂੰ ਇੱਦਾਂ ਦੀ ਦਿੱਕਤ ਹੈ, ਉੱਥੇ ਆਪਾਂ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਦੀ ਚੋਣ ਕਰ ਸਕਦੇ ਹਾਂ। ਤਾਂ ਵੈਸੇ ਦੋਨੋਂ ਖਾਦਾਂ ਵਧੀਆ ਹੈਗੀਆਂ, ਬਾਕੀ ਆਪਾਂ ਨੂੰ ਖੇਤ ਦੀ ਕੰਡੀਸ਼ਨ ਅਤੇ ਆਪਣੇ ਪਾਣੀ ਦੇ ਹਿਸਾਬ ਦੇ ਨਾਲ ਚੱਲਣਾ ਚਾਹੀਦਾ। ਇਹਨਾਂ ਖਾਦਾਂ ਦੇ ਵਿੱਚ ਆਪਾਂ ਕਿਸੇ ਵੀ ਖਾਦ ਦੀ ਚੋਣ ਕਰ ਸਕਦੇ ਹਾਂ। ਜੇਕਰ ਆਪਣੇ ਪੋਟਾਸ ਤੱਤ ਦੀ ਘਾਟ ਨਹੀਂ ਆਉਂਦੀ ਤਾਂ ਆਪਾਂ ਡੀ ਏ ਪੀ ਪਾ ਸਕਦੇ ਹਾਂ, ਅਤੇ ਜੇਕਰ ਆਪਾਂ ਨੂੰ ਡੀ ਏ ਪੀ ਨਾਲੋਂ ਮੈਨੂੰ ਲੱਗਦਾ ਵੀ ਆਪਾਂ ਜੇਕਰ ਬਾਰਾਂ ਬੱਤੀ ਸੋਲਾਂ ਪਾਵਾਂਗੇ, ਉਹ ਆਪਾਂ ਨੂੰ ਜ਼ਿਆਦਾ ਫਾਇਦਾ ਦੇਖਣ ਨੂੰ ਮਿਲੇਗਾ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਤਿੰਨ ਤੱਤ ਮਿਲ ਜਾਣੇ ਆ। ਅਗਲੇ ਨੰਬਰ 'ਤੇ ਗੱਲ ਆ ਜਾਂਦੀ ਸਿੰਗਲ ਸੁਪਰ ਫਾਸਫੇਟ ਦੀ, ਤਾਂ ਇਹਦੇ ਵਿੱਚੋਂ ਕਿਸਾਨ ਵੀਰ ਆਪਾਂ ਨੂੰ ਫਾਸਫੋਰ ਤੱਤ ਵੀ ਮਿਲ ਜਾਣਾ, ਕੈਲਸ਼ੀਅਮ ਤੱਤ ਵੀ ਮਿਲ ਜਾਣਾ ਅਤੇ ਸਲਫਰ ਵੀ ਮਿਲ ਜਾਣਾ। ਜਿਹੜਾ ਸਲਫਰ ਆਪਾਂ ਜਾਣਦੇ ਫੰਗੀਸਾਈਡ ਦਾ ਵੀ ਕੰਮ ਕਰਦਾ, ਅਤੇ ਕੈਲਸ਼ੀਅਮ ਦੇ ਨਾਲ ਆਪਣੀ ਜਿਹੜੀ ਖੇਤ ਦੀ ਉਪਜਾਊ ਸ਼ਕਤੀ ਵੱਧਦੀ ਆ।
ਜੇਕਰ ਆਪਾਂ ਇਹਨਾਂ ਤਿੰਨਾਂ ਖਾਦਾਂ 'ਚੋਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਵੈਸੇ ਤਾਂ ਆਪੋ ਆਪਣੇ ਕਿਸਾਨ ਵੀਰਾਂ ਦੀ ਪਸੰਦ ਹੁੰਦੀ, ਆਪੋ ਆਪਣਾ ਤਜਰਬਾ ਹੁੰਦਾ, ਪਰ ਜਿਹੜੀ ਸਿੰਗਲ ਸੁਪਰ ਫਾਸਫੇਟ ਇਹਦਾ ਆਪਾਂ ਨੂੰ ਜ਼ਿਆਦਾ ਫਾਇਦਾ ਦੇਖਣ ਨੂੰ ਕਿਉਂ ਮਿਲਦਾ? ਕਿਉਂਕਿ ਇੱਕ ਤਾਂ ਆਪਾਂ ਜ਼ਮੀਨ ਦਾ ਜਿਹੜਾ ਪੀ ਐਚ ਚੈੱਕ ਨਹੀਂ ਕਰਦੇ ਜਾਂ ਆਪਾਂ ਟੈਸਟ ਨਹੀਂ ਕਰਵਾਉਂਦੇ। ਕਈ ਵਾਰ ਆਪਣੀ ਜ਼ਮੀਨ ਦਾ ਪੀ ਐਚ ਜ਼ਿਆਦਾ ਹੁੰਦਾ, ਕਈ ਵਾਰ ਡਾਊਨ ਹੁੰਦਾ, ਤਾਂ ਉਹਦੇ ਕਰਕੇ ਜਿਹੜੀ ਆਪਾਂ ਜੇਕਰ ਸਿੰਗਲ ਸੁਪਰ ਫਾਸਫੇਟ ਖੇਤ 'ਚ ਪਾਵਾਂਗੇ, ਇੱਕ ਤਾਂ ਆਪਣਾ ਜ਼ਮੀਨ ਦਾ ਜਿਹੜਾ ਪੀ ਐਚ ਸਹੀ ਰਹੂਗਾ, ਬੈਲੈਂਸ ਰੱਖਦੀ ਆ, ਅਤੇ ਉਹਦੇ ਨਾਲ ਨਾਲ ਜਿਹੜੀ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਬਣਦੀ ਆ, ਅਤੇ ਨਾਲ ਨਾਲ ਹੀ ਆਪਾਂ ਨੂੰ ਜਿਹੜਾ ਵੱਖਰਾ ਕੈਲਸ਼ੀਅਮ ਜਾਂ ਫਿਰ ਸਲਫਰ ਆਪਾਂ ਨੂੰ ਜਿਹੜੀ ਵੱਖਰੀ ਪਾਉਣੀ ਪੈਂਦੀ, ਉਹ ਨਹੀਂ ਪਾਉਣੀ ਪੈਂਦੀ, ਤਾਂ ਆਪਾਂ ਨੂੰ ਜਿਹੜਾ ਫਾਸਫੋਰ ਤੱਤ ਵੀ ਨਾਲ ਮਿਲ ਜਾਂਦਾ, ਯਾਨੀ ਕਿ ਤਿੰਨ ਤੱਤ ਵੀ ਮਿਲ ਜਾਂਦੇ ਆ, ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਤਾਂ ਆਪਾਂ ਕਿਸੇ ਵੀ ਜ਼ਮੀਨ ਦੇ ਵਿੱਚ ਪਾ ਸਕਦੇ ਹਾਂ, ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਦੇਖਣ ਨੂੰ ਇਹਦਾ ਮਿਲਦਾ। ਇਹਦਾ ਆਪਾਂ ਨੂੰ ਇੱਕ ਸਭ ਤੋਂ ਵੱਡਾ ਡੀ ਏ ਪੀ ਅਤੇ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਨਾਲੋਂ ਜ਼ਿਆਦਾ ਇਹਦਾ ਫਾਇਦਾ ਆਪਾਂ ਨੂੰ ਇਹ ਦੇਖਣ ਨੂੰ ਮਿਲਦਾ, ਜਿੱਥੇ D A P N P K ਬਾਰਾਂ ਬੱਤੀ ਸੋਲਾਂ ਇਹ ਥੋੜ੍ਹਾ ਜਿਹਾ ਟਾਈਮ ਲੈ ਕੇ ਜਿਹੜਾ ਆਪਣੇ ਫਸਲ ਨੂੰ ਮਿਲਦੀਆਂ, ਅਤੇ ਜਿਹੜਾ ਸਿੰਗਲ ਸੁਪਰ ਫਾਸਫੇਟ ਇਹਦੇ ਨਾਲ ਇਹਨਾਂ ਦੂਜੀਆਂ ਦੇ ਮੁਕਾਬਲੇ ਆਪਾਂ ਨੂੰ ਜਿਹੜੀ ਫਸਲ ਦੀ ਗਰੋਥ ਆ ਉਹ ਜਲਦੀ ਹੁੰਦੀ ਆ, ਕਿਉਂਕਿ ਜਲਦੀ ਪਾਣੀ 'ਚ ਘੁਲ ਜਾਂਦੀ ਅਤੇ ਜਲਦੀ ਬੂਟੇ ਦੇ ਜੜ੍ਹਾਂ ਨੂੰ ਯਾਨੀ ਕਿ ਜਲਦੀ ਘੁਲਣਸ਼ੀਲ ਹੁੰਦੀ ਆ, ਅਤੇ ਐਨ ਪੀ ਕੇ ਜਾਂ ਡੀ ਏ ਪੀ ਦੇ ਮੁਕਾਬਲੇ ਇਹ ਆਪਣੇ ਫਸਲ ਦੇ ਨੂੰ ਜਿਹੜੀ ਜਲਦੀ ਮਿਲ ਜਾਂਦੀ ਆ। ਇਹਦਾ ਆਪਾਂ ਨੂੰ ਇਹ ਵੀ ਫਾਇਦਾ ਦੇਖਣ ਨੂੰ ਮਿਲ ਜਾਂਦਾ। ਸੋ ਆਪਣੀ ਜ਼ਮੀਨ ਦੀ ਜਿਹੜੀ ਹੈਲਥ ਨੂੰ ਵੀ ਇਹ ਇੰਪਰੂਵ ਕਰਦੀ ਆ, ਯਾਨੀ ਕਿ ਉਪਜਾਊ ਸ਼ਕਤੀ ਵੱਧਦੀ ਆ, ਅਤੇ ਜਿਹਦੇ ਕਰਕੇ ਆਪਣੀ ਫਸਲਾਂ ਦਾ ਝਾੜ ਵੀ ਜ਼ਿਆਦਾ ਦੇਖਣ ਨੂੰ ਮਿਲਦਾ। ਤਾਂ ਇਹ ਆਪਣੇ ਵੈਸੇ ਆਪਾਂ ਵੀ ਜਿਹੜੀ ਸਿੰਗਲ ਸੁਪਰ ਫਾਸਫੇਟ ਪਾਉਣੀ, ਬਾਕੀ ਤੁਸੀਂ ਆਪਣੇ ਤਜਰਬੇ ਦੇ ਹਿਸਾਬ ਨਾਲ ਕੋਈ ਵੀ ਖਾਦ ਜਿਹੜੀ ਵਰਤ ਸਕਦੇ ਜੇ। ਅਤੇ ਜੇਕਰ ਤੁਸੀਂ ਸਿੰਗਲ ਸੁਪਰ ਫਾਸਫੇਟ ਪਾਉਣੀ ਤਾਂ ਇਹਦੇ ਨਾਲ ਤੁਹਾਨੂੰ ਜਿਹੜੀ ਯੂਰੀਆ ਖਾਦ ਪਾਉਣੀ ਪਊਗੀ। ਬਾਕੀ ਐਨ ਪੀ ਕੇ ਦੇ ਬਾਰਾਂ ਬੱਤੀ ਸੋਲਾਂ ਨਾਲ ਆਪਾਂ ਨੂੰ ਨਾ ਯੂਰੀਆ ਪਾਉਣ ਦੀ ਲੋੜ ਹੈ ਅਤੇ ਨਾ ਡੀ ਏ ਪੀ ਨਾਲ ਪਾਉਣ ਦੀ ਲੋੜ ਹੈ। ਜੇਕਰ ਆਪਾਂ ਸਿੰਗਲ ਸੁਪਰ ਫਾਸਫੇਟ ਪਾਵਾਂਗੇ ਤਾਂ ਇੱਥੇ ਆਪਾਂ ਨੂੰ ਯੂਰੀਆ ਪਾਉਣ ਦੀ ਜ਼ਰੂਰਤ ਪੈਣੀ ਆ। ਹੁਣ ਗੱਲ ਆ ਜੀ ਚਿੱਕੜ 'ਚ ਪਏ ਜਾਂ ਸੁੱਕੇ 'ਚ ਪਏ। ਜੇਕਰ ਕਿਸਾਨੋ ਤੁਸੀਂ ਡੀ ਏ ਪੀ ਪਾਉਣੀ ਆ ਤਾਂ ਨਾਲ ਆਪਾਂ ਯੂਰੀਆ ਦਾ ਫਾਇਦਾ ਲੈਣਾ, ਅਤੇ ਆਪਾਂ ਨੂੰ ਜਦੋਂ ਕੱਦੂ ਕਰਨ ਸਮੇਂ ਅਖੀਰਲੀ ਵਾਹੀ ਆਪਾਂ ਸੁਹਾਗਾ ਮਾਰਨਾ, ਉਦੋਂ ਆਪਾਂ ਡੀ ਏ ਪੀ ਜਾਂ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਪਾ ਸਕਦੇ ਹਾਂ, ਅਤੇ ਸਿੰਗਲ ਸੁਪਰ ਫਾਸਫੇਟ ਆਪਾਂ ਸੁੱਕੇ ਦੇ ਵਿੱਚ ਹੀ ਪਾ ਸਕਦੇ ਹਾਂ, ਇੱਕ ਦੋ ਦਿਨ ਆਪਾਂ ਪਹਿਲਾਂ ਪਾ ਸਕਦੇ ਹਾਂ। ਇਹ ਆਪਾਂ ਨੂੰ ਫਾਇਦਾ ਇਹਦਾ ਦੇਖਣ ਨੂੰ ਮਿਲ ਜਾਂਦਾ, ਕਿਉਂਕਿ ਇਹਦੇ ਵਿੱਚ ਯੂਰੀਆ ਨਹੀਂ ਹੁੰਦੀ ਜਿਹੜੇ ਗਰਮੀ ਦੇ ਨਾਲ ਜਿਹੜੀ ਖਰਾਬ ਨਹੀਂ ਹੋਣੀ, ਤਾਂ ਇਹਨੂੰ ਆਪਾਂ ਪਹਿਲਾਂ ਪਾ ਸਕਦੇ ਹਾਂ। ਅਤੇ ਯੂਰੀਆ ਜੇਕਰ ਪਾਉਣੀ ਆ ਤਾਂ ਆਪਾਂ ਅੱਧਾ ਬੈਗ ਪਾ ਸਕਦੇ ਹਾਂ, ਅਤੇ ਆਪਾਂ ਨੂੰ ਯੂਰੀਆ ਜਿਹੜੀ ਕੱਦੂ 'ਚ ਪਾਉਣੀ ਚਾਹੀਦੀ ਆ, ਸੁਹਾਗੇ ਤੋਂ ਮਗਰੋਂ ਪਾ ਲਈਏ ਜਾਂ ਪਹਿਲਾਂ ਪਾ ਲਈ, ਉਹਦਾ ਕੋਈ ਇਹਦੇ ਵਿੱਚ ਆਪਾਂ ਨੂੰ ਚੱਕਰ ਨਹੀਂ ਹੈਗਾ। ਇਸ ਤਰੀਕੇ ਨਾਲ ਤੁਸੀਂ ਜਿਹੜੀਆਂ ਖਾਦਾਂ ਪਾ ਕੇ ਆਪਣੇ ਖੇਤ ਦੇ ਵਿੱਚੋਂ ਚੰਗਾ ਜਿਹੜਾ ਝਾੜ ਲੈ ਸਕਦੇ ਸੀ।